ਸੁਖਬੀਰ ਵਰਗੇ ਵੀ ਬੋਲਦੇ ਨੇ ਸਟੇਜਾਂ ਦੇ ਉੱਤੇ, ਸਾਡੀ ਸਰਕਾਰ ਬਣਾ ਦਿਓ, ਪਹਿਲੀ ਘੁੱਗੀ ਨਾਲ ਬੰਦੀ ਸਿੰਘ ਛੱਡ ਦਿਆਂਗੇ। ਉਹ ਤੁਹਾਡੀਆਂ ਉਦੋਂ ਘੁੱਗੀਆਂ ਮਰੀਆਂ ਹੋਈਆਂ ਸੀ ਉਹ।
ਬਣਾਉਣਾ ਤਾਂ ਅੱਤਵਾਦੀਆਂ ਨੂੰ, ਜਿਹੜੇ ਵੱਖਵਾਦੀ ਆ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਪਹਿਲਾਂ ਵੀ ਕੀਤਾ ਤੇ ਅੱਗੇ ਨੂੰ ਵੀ ਕਰਨਾ, ਤਾਂ ਤਾਂ ਭਾਈ ਤੁਸੀਂ ਆਪਣਾ ਹਿਸਾਬ ਨਾਲ ਉਮੀਦਵਾਰ ਬਣਾ ਲਓ।
ਵੱਡੀ ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਤੁਹਾਨੂੰ ਪੂਰੀ ਗੱਲਬਾਤ ਸੁਣਾਉਣੇ ਆ, ਤੁਹਾਨੂੰ ਦੋ ਵੀਡੀਓ ਵੀ ਸੁਣਾਵਾਂਗੇ। ਅੱਜ ਇੱਕ ਭਾਜਪਾ ਦਾ ਹੋਰ ਨੇਤਾ ਜਿਹਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਅੱਤਵਾਦੀ ਦੱਸਿਆ, ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਹੀ ਬਾਦਲ ਕੇ ਬਿੱਟੂ ਰਾਜਾ ਵੜਿੰਗ ਕਿਵੇਂ ਕਲਪੇ ਪਏ ਆ ਭਾਈ ਅਮ੍ਰਿਤਪਾਲ ਸਿੰਘ ਤੋਂ। ਕਿ ਭਾਈ ਅਮ੍ਰਿਤਪਾਲ ਸਿੰਘ ਸਾਰਿਆਂ ਨੂੰ ਪਤਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਹਜ਼ਾਰਾਂ ਕਿਲੋਮੀਟਰ ਜਿਹੜਾ ਦੂਰ ਆ, ਤੇ ਪਤਾ ਨਹੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਇਹ ਕੀ ਕਰਾ ਕੇ ਛੱਡਣਗੇ, ਕੋਈ ਪਤਾ ਨਹੀਂ ਇਹਨਾਂ ਦਾ, ਕਿਉਂਕਿ ਇਹਨਾਂ ਬੁੱਚੜਾਂ ਨੇ ਪਹਿਲਾਂ ਬੜਾ ਸਿੱਖ ਕੌਮ ਦਾ ਘਾਣ ਕੀਤਾ ਤੇ ਇਹਨਾਂ ਤੋਂ ਪਰਮਾਤਮਾ ਬਚਾਵੇ। ਅੱਜ ਭਾਈ ਸੰਦੀਪ ਸਿੰਘ ਸੰਨੀ ਦਾ ਭਰਾ ਜੇਕਰ ਵੋਟਾਂ ਵਿੱਚ ਖੜ ਗਿਆ, ਅੱਜ ਸਾਰਿਆਂ ਦੇ ਮਿਰਚਾਂ ਸਾਰਿਆਂ ਦੇ ਚਲੂਣੇ ਕਿਉਂ ਲੜਦੇ ਆ, ਜਦੋਂ ਕਿ ਹਰ ਇੱਕ ਨੂੰ ਅਧਿਕਾਰ ਆ ਭਾਈ ਵੋਟਾਂ ਵਿੱਚ ਖੜਨ ਦਾ। ਜੇ ਇੱਕ ਪਾਸੇ ਕਹਿੰਦੇ ਹੋ ਲੋਕਤੰਤਰ ਆ, ਡੈਮੋਕ੍ਰੇਸੀ ਆ, ਤੇ ਫਿਰ ਤਾਂ ਇੱਥੇ ਜਿਹੜੀਆਂ ਆਵਾਜ਼ਾਂ ਨਹੀਂ ਬੋਲਦੀਆਂ ਉਹ ਵੀ ਚੁੱਪ ਕਰਾਈਆਂ ਜਾਂਦੀਆਂ ਨੇ, ਨਾ ਚੁੱਪ ਕਰੇ ਉਹਦੇ ਗੋਲੀ ਮਰਵਾਈ ਜਾਂਦੀ ਆ। ਤੇ ਦੂਜੇ ਤੁਸੀਂ ਲੋਕਤੰਤਰ ਦਾ ਰੋਜ਼ ਪਿੱਟਦੇ ਹੋ ਕਿ ਲੋਕਤੰਤਰ ਆ ਜੀ, ਡੈਮੋਕ੍ਰੇਸੀ ਆ, ਤੇ ਫਿਰ ਅੱਜ ਇਹ ਕੀ ਹੋ ਰਿਹਾ? ਤੇ ਇੱਕ ਸਿੱਖ ਨੂੰ ਅੱਤਵਾਦੀ ਦੱਸਣਾ, ਜਿਹੜਾ ਇੱਕ ਮੁੰਡਾ ਨੌਜਵਾਨ ਪਹਿਲਾਂ ਪੰਜਾਬ ਦੇ ਵਿੱਚ ਰਹਿੰਦਾ ਸੀ, ਪੰਜਾਬ ਤੋਂ ਬਾਅਦ ਆਪਣੇ ਕੰਮਕਾਰ ਵਾਸਤੇ ਜਿਹੜਾ ਦੁਬਈ ਚਲਿਆ ਗਿਆ, ਫਿਰ ਪੰਜਾਬ ਦੇ ਵਿੱਚ ਆਇਆ, ਦੀਪ ਸਿੱਧੂ ਨੇ ਆਵਾਜ਼ ਮਾਰੀ ਤੇ ਇੱਕ ਜਥੇਬੰਦੀ ਬਣਦੀ ਆ ਵਾਰਸ ਪੰਜਾਬ ਦੇ, ਤੇ ਹੁਣ ਉਸ ਤੋਂ ਬਾਅਦ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਬਣੀ ਆ। ਤੇ ਉਹਨਾਂ ਵੱਲੋਂ ਭਾਈ ਸੰਦੀਪ ਸਿੰਘ ਸੰਨੀ ਬਾਰੇ ਤੁਸੀਂ ਸਾਰੇ ਹੁਣ ਜਾਣਦੇ ਹੋਵੋਗੇ, ਲਗਭਗ ਸਾਰਿਆਂ ਨੂੰ ਪਤਾ, ਸੁਧੀਰ ਸੂਰੀ ਤੋਂ ਲੈ ਕੇ ਜਿਹੜਾ ਸੂਬਾ ਬੁੱਚੜ ਦਾ ਸਰਹੰਦ ਦਾ ਅੰਤ ਕੀਤਾ ਸੀ ਉਦੋਂ ਤੱਕ। ਆਪਾਂ ਤੁਹਾਨੂੰ ਪਹਿਲਾਂ ਵੀਡੀਓ ਸੁਣਾਉਣੇ ਆ ਕਿ ਕਿਹੜਾ ਬੰਦਾ ਅੱਤਵਾਦੀ ਕਹਿ ਰਿਹਾ, ਤੇ ਉਸ ਤੋਂ ਬਾਅਦ ਰਾਜਾ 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 ਰਾਜ ਸਿੰਘ ਦਾ ਬਿਆਨ ਵੀ ਸੁਣਾਉਣੇ ਆ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਆਪਣੇ ਕਮੈਂਟ ਜਰੂਰ ਲਿਖ ਦਿਆ ਕਰੋ, ਕਮੈਂਟ ਜ਼ਰੂਰੀ ਹੈ, ਤੁਹਾਡੇ ਸੁਝਾਅ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਮੈਂ ਸ਼ੁਰੂ ਤੋਂ ਹੀ ਗੱਲਬਾਤ ਕੀਤੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਆਪਾਂ ਅੱਜ ਵਿਚਾਰ ਕਰਨੀ ਆ ਕਿ ਇਹ ਲੀਡਰ ਆ ਅੱਜ ਦੇ ਜਿਹੜੇ ਕਿ ਬੜੇ ਬੜੇ ਖੱਬੀ ਖਾਨ ਕਹਾਉਂਦੇ ਹੋਏ, ਜਿਹੜੇ ਕਹਿੰਦੇ ਸੀ ਪੱਚੀ ਸਾਲ ਰਾਜ ਕਰਾਂਗੇ, ਕੋਈ ਕਹਿੰਦਾ ਅਸੀਂ ਕਿੰਨੇ ਸਾਲ ਰਾਜ ਕਰਾਂਗੇ, ਜਿਹਦੇ ਹੱਥ ਦੇ ਵਿੱਚ ਸੱਤਾ, ਜਿਹਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਭਾਜਪਾ ਦੀ ਸਰਕਾਰ ਹੋਵੇ, ਚਾਰੇ ਪਾਸੇ ਸਰਕਾਰ ਹੋਵੇ, ਤੇ ਉਹਨੇ ਐਨ ਐਸ ਏ ਲਗਾ ਕੇ ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦ ਕੀਤਾ ਹੋਵੇ, ਤੇ ਅੱਜ ਉਹ ਤੋਂ ਕਿਉਂ ਪਿੱਟ ਰਹੇ ਹੋ ਤੁਸੀਂ? ਪਹਿਲਾਂ ਤੁਹਾਨੂੰ ਮੈਂ ਇੱਕ ਭਾਜਪਾ ਦਾ ਕੋਈ ਗੰਜਾ ਜਿਹਾ ਉਹਦਾ ਬਿਆਨ ਸੁਣਾ ਦੇਵਾਂ, ਫਿਰ ਮੈਂ ਤੁਹਾਨੂੰ ਇੱਕ ਹੋਰ ਬਿਆਨ ਸੁਣਾਉਣਾ, ਉਹ ਤੋਂ ਬਾਅਦ ਆਪਾਂ ਗੱਲਬਾਤ ਜ਼ਰੂਰ ਕਰਾਂਗੇ ਕਿ ਕੀ ਲੋਕਾਂ ਦੀ ਮਾਨਸਿਕਤਾ ਇਹਨਾਂ ਦੇ ਕਿੰਨੀ ਜ਼ਹਿਰ ਆ।
ਐਮਪੀ ਸਾਹਿਬ, ਉਹਨਾਂ ਨੇ ਪੰਜਾਬ ਵਾਸਤੇ ਕੀ ਕੀਤਾ? ਉਹਨਾਂ ਨੇ ਪੰਜਾਬ 'ਚ ਨਫ਼ਰਤ ਫੈਲਾਈ ਹੈ, ਜ਼ਹਿਰ ਉਗਲੀ ਹੈ, ਜਿਸ ਕਰਕੇ ਜਿਹੜਾ ਨੌਜਵਾਨ ਤਬਕਾ ਹੀਰੋ ਨਹੀਂ ਬਣ ਸਕਿਆ। ਅੱਜ ਉਹ ਇਲਾਕਾ ਖਡੂਰ ਸਾਹਿਬ ਦਾ ਜ਼ੀਰੋ ਹੋ ਗਿਆ। ਜੇ ਤਾਂ ਤੁਸੀਂ ਯਤੀਮ ਬਣਾਉਣਾ ਤਾਂ ਅੱਤਵਾਦੀਆਂ ਨੂੰ, ਜਿਹੜੇ ਵੱਖਵਾਦੀ ਆ ਪੰਜਾਬ ਦੇ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਪਹਿਲਾਂ ਵੀ ਕੀਤਾ ਤੇ ਅੱਗੇ ਨੂੰ ਵੀ ਕਰਨਾ, ਤਾਂ ਤਾਂ ਭਾਈ ਤੁਸੀਂ ਆਪਣਾ ਹਿਸਾਬ ਨਾਲ ਉਮੀਦਵਾਰ ਬਣਾ ਲਓ।
ਸਰੇਆਮ ਸਿੱਖ ਨੂੰ ਅੱਤਵਾਦੀ ਕਹੀ ਜਾਂਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਕਿਉਂ ਡਰ ਸਤਾਇਆ ਇਹਨਾਂ ਨੂੰ? ਡਰ ਆ ਕਿ ਖਡੂਰ ਸਾਹਿਬ ਦੀ ਚੋਣ ਆ, ਜਿਹੜਾ ਕਿ ਐਮਪੀ ਬਣਿਆ ਭਾਈ ਅੰਮ੍ਰਿਤਪਾਲ ਸਿੰਘ, ਲੋਕਾਂ ਨੇ ਵੱਡੀ ਗਿਣਤੀ ਵਿੱਚ ਜਿਤਾ ਦਿੱਤਾ। ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ, ਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ ਦਾ, ਉਹ ਜਿਤਾ ਦਿੱਤਾ। ਤੇ ਅਗਲਾ ਡਰ ਸਤਾ ਰਿਹਾ ਕਿ ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਜੋ ਤਰਨਤਾਰਨ ਸਾਹਿਬ ਤੋਂ ਜਿਮਨੀ ਚੋਣ ਹੋ ਰਹੀ ਆ ਗਿਆਰਾਂ ਨਵੰਬਰ ਨੂੰ, ਉਹਦੇ ਵਿੱਚ ਕਦੇ ਜਿੱਤ ਹਾਸਲ ਨਾ ਕਰ ਜਾਵੇ। ਨਾ ਕਰਨ ਵਾਲੀ ਤਾਂ ਗੱਲ ਛੱਡੋ, ਇੱਥੇ ਲੋਕ ਆਪ ਮੁਹਾਰੇ ਤੁਰੇ ਹੋਏ ਆ, ਪਿੰਡਾਂ ਦੇ ਪਿੰਡਾਂ ਨੇ ਜਿਹੜਾ ਮਤੇ ਪਾ ਦਿੱਤੇ ਆ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ। ਉਹ ਪਰਿਵਾਰ ਆ ਤੇ ਕਿੱਡਾ ਵੱਡਾ ਉਹ ਪਰਿਵਾਰ ਆ ਦੀ ਜਿਹੜਾ ਕਿ ਇੱਕ ਆਪਾਂ ਕਹਿ ਲਈਏ ਕਿ ਸ਼ਹਾਦਤ ਕਹਿ ਲਈਏ, ਜ਼ਿੰਮੇਵਾਰੀ ਕਹਿ ਲਈਏ, ਇੱਕ ਛੋਟਾ ਬੱਚਾ ਛੱਡ ਕੇ ਆਪਣਾ ਸੰਦੀਪ ਸਿੰਘ ਸੰਨੀ ਨੇ ਕਿੱਡੇ ਕਿੱਡੇ ਕਾਰੇ ਕੀਤੇ ਆ। ਉਹ ਬੁੱਚੜ ਹਜ਼ਾਰਾਂ ਦਾ ਕਤਲ ਕਰਨ ਵਾਲਾ, ਉਹਦਾ ਜਿਹੜਾ ਅੰਤ ਕੀਤਾ। ਤੇ ਦੂਸਰੇ ਪਾਸੇ ਕਲਪਿਆ ਪਿਆ ਸੁਖਬੀਰ ਬਾਦਲ ਤੇ ਸੁਖਬੀਰ ਬਾਦਲ ਦਾ ਟੋਲਾ। ਅੱਜ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਸੀ ਕਿ ਧਰਮੀ ਫੌਜੀ ਅਸੀਂ ਖੜਾ ਕੀਤਾ, ਉਹਦੀ ਪਤਨੀ ਨੂੰ ਸ਼ਾਇਦ ਕਹਿੰਦਾ ਉਹਨੂੰ ਵੋਟਾਂ ਪਾਓ। ਤੁਹਾਨੂੰ ਪੁੱਛਣਾ ਹੋਵੇ, ਅੱਜ ਤੁਹਾਨੂੰ ਧਰਮੀ ਫੌਜੀ ਯਾਦ ਆ ਗਏ। ਪੱਚੀ ਸਾਲ ਰਾਜ ਕਰ ਲਿਆ ਤੁਸੀਂ, ਇੱਕ ਧਰਮੀ ਫੌਜੀ ਨੂੰ ਮੈਨੂੰ ਇਹ ਦੱਸ ਦਿਓ ਕਿ ਕਿੱਥੋਂ ਟਿਕਟ ਦਿੱਤੀ ਹੈ, ਕਿੱਥੋਂ ਜਿਤਾਇਆ, ਕਿਹੜੇ ਤੁਸੀਂ ਧਰਮੀ ਫੌਜੀਆਂ ਦਾ ਹਾਲ ਪੁੱਛਿਆ ਤੁਸੀਂ? ਪੰਜਾਬ ਦਾ ਬੇੜਾ ਗਰਕ ਤੁਸੀਂ ਕਰ ਦਿੱਤਾ, ਪੰਜਾਬ ਨੂੰ ਤਹਿਸ ਨਹਿਸ ਕਰਕੇ ਤੁਸੀਂ ਜਿਹੜਾ ਇਹੋ ਜਿਹੀਆਂ ਬਰੂਹਾਂ ਤੇ ਖੜਾ ਕਰ ਦਿੱਤਾ ਕਿ ਸਿੱਖਾਂ ਨੂੰ ਫਾਂਸੀਆਂ ਹੋਣ ਲੱਗ ਪਈਆਂ, ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਲੱਗ ਪਏ। ਅੱਜ ਬਾਦਲ ਲਾਣਾ ਆਉ ਤੜਫਿਆਗਾ, ਕਿਉਂ ਮਿਰਚਾਂ ਲੱਗਦੀਆਂ ਇਹਨਾਂ ਦੇ? ਸਾਰਿਆਂ ਨੂੰ ਡਰ ਕਾਹਦਾ ਸਤਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਖੜਾ ਕੀਤਾ ਹੋਇਆ ਨੌਜਵਾਨ ਉਹ ਜਿੱਤ ਨਾ ਜਾਵੇ। ਉਧਰੋਂ ਸੁਖਬੀਰ ਬਾਦਲ ਕਹੀ ਜਾਂਦਾ, ਕਹਿੰਦਾ ਮੇਰੀ ਸਰਕਾਰ ਬਣਾ ਦੂੰ, ਮੈਂ ਪਹਿਲੀ ਘੁੱਗੀ ਦੇ ਵਿੱਚ ਬੰਦੀ ਸਿੰਘਾਂ ਨੂੰ ਬਾਹਰ ਕੱਢ ਦੂੰਗਾ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਫਾਂਸੀ ਦੇ ਤਖਤੇ ਤੇ ਖੜਾ ਹੈਗਾ ਤੇ ਕਦੋਂ ਬਾਹਰ ਕੱਢੇਗਾ? ਪੱਚੀ ਸਾਲ ਰਾਜ ਕਰ ਲਿਆ, ਉਦੋਂ ਕੋਈ ਸਿੰਘ ਰਿਹਾ ਨਹੀਂ ਕੀਤਾ, ਬਾਹਰ ਨਹੀਂ ਕੱਢਿਆ, ਤੇ ਅੱਜ ਸਿੰਘ ਯਾਦ ਆ ਗਿਆ। ਹੁਣ ਮੈਂ ਰਾਜਾ ਸਿੰਘ ਰਾਜਾ ਰਾਜ ਸਿੰਘ ਦਾ ਬਿਆਨ ਸੁਣਾਉਣਾ ਤੁਹਾਨੂੰ, ਉਹ ਵੀ ਤੁਸੀਂ ਜ਼ਰੂਰ ਸੁਣਿਓ। ਫਿਰ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।
ਸੁਖਬੀਰ ਵਰਗੇ ਵੀ ਬੋਲਦੇ ਨੇ ਸਟੇਜਾਂ ਦੇ ਉੱਤੇ, ਸਾਡੀ ਸਰਕਾਰ ਬਣਾ ਦਿਓ, ਪਹਿਲੀ ਘੁੱਗੀ ਨਾਲ ਬੰਦੀ ਸਿੰਘ ਛੱਡ ਦਿਆਂਗੇ। ਉਹ ਤੁਹਾਡੀਆਂ ਉਦੋਂ ਘੁੱਗੀਆਂ ਮਰੀਆਂ ਹੋਈਆਂ ਸੀ, ਉਦੋਂ ਤੁਸੀਂ ਕਿੱਥੇ ਗਏ ਸੀ? ਉਦੋਂ ਕਿਉਂ ਨਹੀਂ ਚੱਲੀ? ਸਟੇਜ ਦੇ ਉੱਤੇ ਉਹ ਬੰਦੇ ਵੀ ਬੈਠੇ ਹੋਣਗੇ ਜਿਹੜੇ ਉਸ ਟਾਈਮ ਅੱਜ ਦੇ ਦਿਨ ਗੁਰੂ ਸਾਹਿਬ ਦੀਆਂ ਬੇਅਦਬੀਆਂ ਬਰਗਾੜੀ ਦੇ ਵਿੱਚ ਹੋਈਆਂ, ਚੌਦਾਂ ਤਰੀਕ ਨੂੰ ਕਤਲੇਆਮ ਇਹਨਾਂ ਲੋਕਾਂ ਨੇ ਕਰਵਾਇਆ ਜਿਹੜੇ ਸਟੇਜ ਦੇ ਉੱਤੇ ਅੱਜ ਬੈਠੇ ਨੇ, ਬਾਦਲ ਚੋਂ ਭੱਜ ਗਏ ਨੇ। ਉਹ ਲੋਕ ਉਸ ਟਾਈਮ ਸੀ, ਹੁਣ ਕਹਿੰਦੇ ਅਸੀਂ ਦੁੱਧ ਧੋਤੇ ਬਣ ਗਏ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਉਦੋਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਯਾਦ ਨਹੀਂ ਆਇਆ? ਜੇ ਤੁਹਾਡੀ ਉਦੋਂ ਜ਼ਮੀਰ ਜਾਗਦੀ, ਤੁਸੀਂ ਅਸਤੀਫੇ ਕਿਉਂ ਨਾ ਦਿੱਤੇ? ਪੰਦਰਾਂ ਦੇ ਵਿੱਚ ਬੇਅਦਬੀਆਂ ਹੋਈਆਂ, ਸਤਾਰਾਂ ਤੱਕ ਬਾਦਲ ਦੀ ਸਰਕਾਰ ਰਹੀ, ਤੁਸੀਂ ਆਨੰਦ ਮਾਣਦੇ ਰਹੇ। ਤੁਹਾਡੀ ਜ਼ਮੀਰ ਨਾ ਜਾਗੀ, ਤੁਹਾਡੀਆਂ ਜ਼ਮੀਰਾਂ ਮਰੀਆਂ ਰਹੀਆਂ। ਕਮਾਲ ਦੀ ਗੱਲ ਹੈ, ਜਦੋਂ ਕੁਰਸੀਆਂ ਤੁਹਾਡੇ ਥੱਲੇ ਹੋਣ ਫੇਰ ਤੁਸੀਂ ਕਹਿੰਦੇ ਹੋ ਗੁਰੂ ਗ੍ਰੰਥ ਸਾਹਿਬ ਕੀ ਹੈ, ਬੇਅਦਬੀਆਂ ਕੀ ਨੇ, ਬੰਦੀ ਸਿੰਘ ਕੀ ਆ ਤੇ ਮੁੱਦੇ ਕੀ ਨੇ ਪੰਜਾਬ ਦੇ। ਉਹ ਸ਼ਰਮ ਆਉਣੀ ਚਾਹੀਦੀ ਆ ਉਹਨਾਂ ਪੋਲਿਟਿਕਸ ਅਖੌਤੀ ਆਗੂਆਂ ਨੂੰ। ਹੁਣ ਸੰਗਤ।
ਇਹ ਸੀ ਭਾਈ ਰਾਜਾ ਰਾਜ ਸਿੰਘ ਨਿਹੰਗ ਸਿੰਘ, ਬੜੀ ਕੜਕੀ ਆਵਾਜ਼, ਸ਼ੇਰ ਵਰਗੀ ਦਹਾੜ, ਜਿਹਨੇ ਕਿ ਇੱਕ ਦਹਾੜ ਦੇ ਵਿੱਚ ਜਿਹੜੇ ਕਿ ਬਾਦਲ ਦਲ ਦੇ ਬੈਠੇ ਸੀ ਆਗੂ ਬਰਗਾੜੀ ਸਟੇਜ ਤੇ, ਸਾਰੇ ਭੱਜ ਗਏ, ਉੱਡ ਗਏ ਉੱਥੋਂ।
ਕਹਿੰਦੇ ਹੁੰਦੇ ਆ ਜਦੋਂ ਸ਼ੇਰ ਦਹਾੜਦਾ ਜੰਗਲਾਂ ਦੇ ਵਿੱਚ ਆ ਤੇ ਉਦੋਂ ਜਿਹੜੇ ਘੋਰਨੇ ਦੇ ਵਿੱਚ ਵੀ ਸੁੱਤੇ ਪਏ ਹੁੰਦੇ ਆ ਜਾਨਵਰ, ਤੇ ਉਹ ਵੀ ਕਹਿੰਦੇ ਭੱਜ ਜਾਂਦੇ ਆ, ਤੇ ਭੱਜਦੇ ਫਿਰ ਕਿੱਥੋਂ ਤੱਕ ਆ, ਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸ਼ੇਰ ਫਿਰ ਭੱਜਣ ਨਹੀਂ ਦਿੰਦਾ। ਅੱਜ ਇਹਨਾਂ ਦਾ ਸਾਰਾ ਟੱਬਰ ਆ, ਵਿੱਚੇ ਵਿਰਸਾ ਸਿੰਘ ਵਲਟੋਹਾ ਕੱਢਿਆ ਹੋਇਆ ਜਿਹੜਾ ਦਸ ਸਾਲ ਲਈ ਅਕਾਲੀ ਦਲ ਦੇ ਵਿੱਚੋਂ ਉੱਤੋਂ ਉੱਤੋਂ ਕੱਢਿਆ ਹੋਇਆ, ਤੇ ਅੱਜ ਫਿਰਦਾ ਮੀਟਿੰਗਾਂ ਕਰਦਾ ਪਿੰਡਾਂ ਦੇ ਵਿੱਚ ਕਿ ਵੋਟਾਂ ਪਾ ਦਿਓ, ਧਰਮੀ ਫੌਜੀ ਖੜਾ ਕੀਤਾ। ਅੱਜ ਰਾਜਾ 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 ਰਾਜ ਸਿੰਘ ਨੇ ਦੱਸ ਦਿੱਤਾ ਕਿ ਇਹਨਾਂ ਨੇ ਕੀ ਕੁਝ ਕੀਤਾ ਸੀ, ਕਿਵੇਂ ਕਤਲੇਆਮ ਕਰਵਾਇਆ ਸੀ। ਤੇ ਇਸ ਤੋਂ ਵੱਧ ਉਦਾਹਰਨਾਂ ਤੁਹਾਨੂੰ ਹੋਰ ਕੀ ਦੱਸ ਦਈਏ ਭਾਈ। ਜੇਕਰ ਤੁਸੀਂ ਅਜੇ ਵੀ ਸੁੱਤੇ ਰਹਿ ਗਏ, ਜੇਕਰ ਤੁਸੀਂ ਅਜੇ ਵੀ ਭਾਈ ਮਨਦੀਪ ਸਿੰਘ ਦਾ ਸਾਥ ਨਾ ਦਿੱਤਾ, ਤਾਂ ਆਉਣ ਵਾਲਾ ਇਤਿਹਾਸ ਬਣ ਜਾਣਾਗਾ। ਤੇ ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜਰੂਰ ਲਿਖ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।